ਬੰਦਾ ਕਰਕੇ ਆਪਦਾ ਜਿਹੜਾ ਅੰਨ ਪੈਦਾ ਕਰ ਲੂਗਾ, ਪਰ ਜਿਹੜਾ ਮਜ਼ਦੂਰ ਹੈ ਉਹ ਬਾਈ ਜਦੋਂ ਇਹ ਅੰਬਾਨੀਆਂ ਅਡਾਨੀਆਂ ਦੇ ਹੱਥਾਂ 'ਚ, ਵੱਡੇ ਵੱਡੇ ਜ਼ਗੀਰਦਾਰਾਂ ਦੇ ਹੱਥਾਂ 'ਚ ਜਿਹੜੀ ਇਹ ਤੁਹਾਡਾ ਅੰਨ ਆ ਗਿਆ ਨਾ, ਦਾਲਾਂ ਆ ਗਈਆਂ, ਫੇਰ ਥੈਲੀਆਂ 'ਚ ਆਟਾ ਵਿਕਿਆ ਕਰੂਗਾ। ਆਣਗੇ। ਇਸ ਤਰ੍ਹਾਂ ਕਰਕੇ ਸਾਨੂੰ ਸਾਰਿਆਂ ਦੀ ਲੜਾਈ ਹੈ ਇਹ ਜਿਹੜੀ, ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ। ਕਈ ਵਾਰੀ ਸਾਡੇ ਕਿਉਂਕਿ ਉਹਨੇ ਜਾਗਰੂਕ ਸਾਡੇ ਮਜ਼ਦੂਰਾਂ 'ਚ ਪਿੰਡਾਂ 'ਚ ਅਸੀਂ ਕਰ ਨਹੀਂ ਸਕੇ, ਸਮਝਾ ਨਹੀਂ ਸਕੇ ਮਜ਼ਦੂਰਾਂ ਵੀਰਾਂ ਨੂੰ ਜਾਂ ਛੋਟੇ ਜਿਹੜੇ ਦੁਕਾਨਦਾਰ ਨੇ, ਕਿਉਂਕਿ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਡੇ ਵੱਡੇ ਮਾਲ ਖੁੱਲ੍ਹ ਗਏ ਨੇ। ਉਹ ਅਠਾਰਾਂ ਸੌ ਜਿਹੜੀ ਦੁਕਾਨ ਹੈ ਉਹ ਅਮਰੀਕਾ 'ਚ ਇੱਕ ਮਾਲ ਆ, ਉਹਦੇ ਅਠਾਰਾਂ ਸੌ ਦੁਕਾਨ ਖਤਮ ਕਰਤੀ। ਇਸ ਤਰ੍ਹਾਂ ਹੀ ਸਾਡੇ ਵੀ ਜਿਹੜੇ ਵੱਡੇ ਵੱਡੇ ਮਾਲ ਨੇ ਉਹ ਤੁਹਾਡੀਆਂ ਜਿਹੜੀਆਂ ਛੋਟੀਆਂ ਛੋਟੀਆਂ ਪਰਚੂਨ ਦੀਆਂ ਦੁਕਾਨਾਂ ਨੇ ਭਰਾਵੋ, ਇਹਨਾਂ ਨੂੰ ਖਤਮ ਕਰ ਦੇਣਗੀਆਂ। ਕਿਵੇਂ ਕਰ ਦੇਣਗੀਆਂ? ਕਿਉਂਕਿ ਪਹਿਲਾਂ ਪਹਿਲਾਂ ਉਹ ਜਿਹੜਾ ਰੇਟ ਆ ਉਹ ਬਹੁਤ ਘੱਟ ਰੇਟ 'ਤੇ, ਕਿਉਂਕਿ ਹਰੇਕ ਜਿਹੜੀ ਵੱਡੀ ਕੰਪਨੀ ਹੁੰਦੀ ਆ ਕੋਈ ਵੀ ਕਾਰੋਬਾਰ ਤੋਰਦੀ ਹੈ, ਪਹਿਲਾਂ ਉਹ ਥੋੜ੍ਹਾ ਨੁਕਸਾਨ ਝੱਲਦੀ ਹੈ, ਤੁਹਾਨੂੰ ਸਸਤੇ ਦਿੰਦੀ ਹੈ। ਤੁਹਾਡੇ ਸਾਹਮਣੇ ਮਿਸਾਲਾਂ ਨੇ, ਜਿਵੇਂ ਅੱਜ ਜੀਓ ਦਾ ਸਿੰਮ ਤੁਹਾਨੂੰ ਫ੍ਰੀ ਦਿੱਤਾ, ਅੱਜ ਕਿੰਨਾ ਇਹਦੀ ਜਿਹੜਾ ਤੁਸੀਂ ਪੈਕ ਪਾਉਂਦੇ ਹੋ ਕਿੰਨੇ ਦਾ ਪਾਉਂਦੇ, ਇਸ ਤਰ੍ਹਾਂ ਕਰਕੇ ਜਿਹੜਾ ਗੈਸ ਸੀ ਉਹ ਸਾਨੂੰ ਫ੍ਰੀ ਦਿੱਤਾ, ਹੁਣ ਕਿੰਨੇ ਦਾ ਭਰਾਉਂਦੇ ਹੋ। ਇਸ ਕਰਕੇ ਪਹਿਲਾਂ ਥੋੜ੍ਹਾ ਨੁਕਸਾਨ ਝੱਲ ਕੇ ਅਤੇ ਫੇਰ ਜਿਹੜੀ ਆ ਉਹ ਸਾਡਾ ਜਿਹੜਾ ਗਲ ਵੱਢਦੇ ਨੇ। ਇਸ ਕਰਕੇ ਸਾਨੂੰ ਬਹੁਤ ਸੋਚਣ ਦੀ ਲੋੜ ਹੈ। ਹੁਣ ਮੈਂ ਬੇਨਤੀ ਕਰੂੰਗਾ ਨਿਸ਼ਾਨ ਸਿੰਘ ਨੂੰ ਦੋ ਕੁ ਮਿੰਟ ਉਹ ਆਪਣੀ ਹਾਜ਼ਰੀ ਲਵਾਉਣ।
ਮੋਦੀ ਸਰਕਾਰ ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ।
ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ, ਸਾਰੇ ਯੂਨੀਅਨਾਂ ਦੇ ਪਹੁੰਚੇ। ਮੈਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਦੋ ਤਿੰਨ ਬੁਲਾਰੇ ਦੱਸ ਕੇ ਗਏ ਨੇ ਜੋ ਆਪਣੀਆਂ ਮੰਗਾਂ ਨੇ, ਜੋ ਆਪਣੇ ਖਨੌਰੀ ਬਾਰਡਰ ਤੇ ਜਿਹੜੇ ਬੈਠੇ ਨੇ ਕਿਸਾਨ ਵੀਰ, ਉਹਨਾਂ ਦੇ ਹੱਕ 'ਚ ਆਪਾਂ ਇਹ ਅੱਜ ਪੁਤਲਾ ਫੂਕ ਰਹੇ ਹਾਂ, ਕਿਉਂਕਿ ਉਹਨਾਂ ਨੇ ਪੰਜਾਬ ਦਾ ਬੰਦ ਦਿੱਤਾ। ਆਪਾਂ ਪੁਤਲੇ ਫੂਕਣ ਦਾ ਜੋ ਸੰਯੁਕਤ ਮੋਰਚੇ ਵੱਲੋਂ ਹੈ, ਉਹ ਆਪਾਂ ਇਹਦੇ ਪੁਤਲੇ ਫੂਕ ਕੇ, ਸਰਕਾਰ ਦੇ ਪੁਤਲੇ ਫੂਕ ਕੇ, ਮੋਦੀ ਸਰਕਾਰ ਦੇ, ਆਪਾਂ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਆਪਣੀ ਜਿਹੜੀਆਂ ਦੋ ਮੀਟਿੰਗਾਂ ਨੇ, ਚਾਰ ਤਰੀਕ ਨੂੰ ਵੱਡੀਆਂ ਮਹਾਂਪੰਚਾਇਤਾਂ ਉਹ ਟੋਹਾਣੇ ਤੇ ਨੌ ਤਰੀਕ ਨੂੰ ਮੋਗੇ, ਇਸ ਦੇ ਵਿੱਚ ਵੀ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਸਾਰੀਆਂ ਯੂਨੀਅਨਾਂ ਵੱਧ ਤੋਂ ਵੱਧ ਪਹੁੰਚੋ। ਤੇ ਜੋ ਆਪਣੀ ਪਹਿਲਾਂ ਗਰਜਾ ਸਿੰਘ ਵੀ ਸਾਡੇ ਸੈਕਟਰੀ ਸਾਹਿਬ ਵੀ ਦੱਸ ਕੇ ਗਏ ਨੇ ਕਿ ਜਿਹੜੇ ਕਾਨੂੰਨ ਨੇ ਉਹ ਟੇਢੇ ਢੰਗ ਨਾਲ ਉਹਨਾਂ ਦੀ ਮਾਰ ਜਿਹੜੀ ਹਰੇਕ ਨੂੰ ਪੈਣੀ ਹੈ, ਕਿਉਂਕਿ ਆਪਣੇ ਮਜ਼ਦੂਰ ਵੀਰਾਂ ਨੂੰ ਕੁਛ ਤੇ ਵਿਚਾਰਿਆਂ ਕੋਲ ਟਾਈਮ ਨਹੀਂ ਹੁੰਦਾ, ਟਾਈਮ ਦੀ ਬਹੁਤ ਦਿੱਕਤ ਹੈ, ਹਰੇਕ ਬੰਦੇ ਕੋਲ ਰੈਲੀਆਂ ਜਾਣ ਦਾ ਟਾਈਮ ਨਹੀਂ ਹੁੰਦਾ। ਸੋ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਰੈਲੀਆਂ ਜਾ ਕੇ ਜਿੰਨਾ ਵੀ ਟਾਈਮ ਨਿਕਲਦਾ ਉਹ ਕਿਸਾਨ ਯੂਨੀਅਨ ਦਾ ਸਹਿਯੋਗ ਦੇਣ ਕਰਨਾ, ਕਿਉਂਕਿ ਜਿਹੜੀ ਦੁਕਾਨਦਾਰੀ ਛੋਟੀ ਦੁਕਾਨਦਾਰੀ ਆ, ਜੇ ਭਰਪੂਰ ਸਿੰਘ ਜੀ ਦੱਸ ਕੇ ਗਏ ਨੇ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਮਾਰ ਪੈਣੀ ਆ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਕੇਵਲ ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਆਪਾਂ ਹਰੇਕ ਬਲਾਕ ਦੇ ਵਿੱਚ ਮੋਦੀ ਦਾ, ਅਮਿਤ ਸ਼ਾਹ ਦਾ ਪੁਤਲੇ ਫੂਕਣੇ ਨੇ।
ਤੇ ਉਹ ਸਾਰੇ ਆਪਣੇ ਜਿੰਨੀਆਂ ਵੀ ਬਲਾਕਾਂ ਨੇ ਉਹਦੇ ਵਿੱਚ ਸਾਰੇ ਆਪਣੇ ਪ੍ਰੋਗਰਾਮ ਨੇ ਅੱਜ, ਕਿਉਂਕਿ ਸੰਯੁਕਤ ਮੋਰਚਾ ਦੀ ਕਾਲ ਇਹ। ਸੋ ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਹੈ ਟੋਹਾਣਾ ਮੰਡੀ ਦੇ ਵਿੱਚ, ਉਹ ਵੀ ਮਹਾਂ ਪੰਚਾਇਤ ਬਹੁਤ ਵੱਡਾ ਉਹ ਹੋਣਾ ਹੈ। ਉੱਥੇ ਸੰਯੁਕਤ ਮੋਰਚੇ ਦੀ ਕਾਲ ਆ, ਸਾਰੀਆਂ ਜਥੇਬੰਦੀਆਂ ਆਪਣੀਆਂ ਪੰਜਾਬ ਦੀਆਂ, ਬਾਕੀ ਹਰਿਆਣਾ, ਉੱਥੇ ਵੀ ਆਪਾਂ ਨੂੰ ਅਪੀਲ ਕਰੀ ਗਈ ਵੱਧ ਤੋਂ ਵੱਧ ਪਹੁੰਚਣਾ ਆਪਾਂ ਨੇ। ਬੱਸਾਂ ਰਾਹੀਂ ਆਪਾਂ ਨੂੰ ਲਾਈ ਆ ਡਿਊਟੀ, ਪ੍ਰਧਾਨ ਜੀ ਨੇ ਉਗਰਾਹਾਂ ਸਾਹਿਬ ਨੇ ਬੱਸਾਂ ਲੈ ਕੇ ਆਉਣੀਆਂ ਨੇ। ਨੌ ਤਰੀਕ ਦਾ ਜਿਹੜਾ ਪ੍ਰੋਗਰਾਮ ਮੋਗੇ ਦਾ, ਉਹ ਵੀ ਵੱਡਾ ਪ੍ਰੋਗਰਾਮ ਹੈ, ਉੱਥੇ ਵੀ ਆਪਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰੀ ਗਈ ਹੈ, ਕਿਉਂਕਿ ਪੁਤਲਾ ਸਾੜਨ ਤੋਂ ਬਾਅਦ ਆਪਣੀ ਮੀਟਿੰਗ ਹੈ ਗੁਰੂ ਘਰ ਦੇ ਵਿੱਚ ਰੱਖੀ ਹੋਈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਗੁਰੂ ਘਰ ਦੇ ਵਿੱਚ ਚੱਲਣਾ, ਕੋਈ ਇੱਥੋਂ ਉਰਾ ਪਰਾਂ ਨਾ ਜਾਵੇ, ਕਈ ਵਗ ਜਾਂਦੇ ਉਰਾ ਪਰਾਂ, ਇਹ ਵੀ ਸੋਚਦੇ ਆ।
ਸਿੰਘ ਜੀ ਉਹ ਤੁਹਾਡੇ ਨਾਲ ਵਿਚਾਰ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਜਿਹੜਾ ਆਪਾਂ ਪੁਤਲੇ ਨੂੰ ਅੱਗ ਲਾਉਣੀ ਹੈ, ਫਿਰ ਗੁਰੂ ਘਰ ਚੱਲਾਂਗੇ, ਉੱਥੇ ਚਾਹ ਵੀ ਪੀਵਾਂਗੇ, ਠੰਡ ਬਹੁਤ ਹੈ। ਸੋ ਆਪਾਂ ਇੱਕ ਮੀਟਿੰਗ ਵੀ ਕਰਨੀ ਹੈ, ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ ਉਹਨਾਂ 'ਚ ਕਿਵੇਂ ਤਿਆਰੀ ਕਰਨੀ ਹੈ, ਕਿਵੇਂ ਜਾਣਾ, ਸੋ ਸਾਰੀਆਂ ਗੱਲਾਂ ਤੁਹਾਡੇ ਨਾਲ ਉੱਥੇ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਆਓ ਜੀ ਪ੍ਰਧਾਨ ਜੀ।
ਅੱਜ ਦੇ ਇਸ ਮੋਰਚੇ ਵਿੱਚ ਬੈਠੇ ਵਿੱਚ ਬੈਠੇ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਹੈਲੋ ਕਿਸਾਨ ਤੇ ਮਜ਼ਦੂਰ ਵੀਰ, ਜੋ ਇੱਕ ਸਰਕਾਰ ਨੇ ਆਪਣੇ ਕਿਸਾਨ ਮਜ਼ਦੂਰਾਂ ਤੇ ਬਹੁਤ ਵੱਡੇ ਆਰੇ ਧਰ ਰੱਖੇ ਨੇ, ਆਪਾਂ ਉਹ ਸਰਕਾਰ ਨਾਲ ਨਜਿੱਠਣ ਵਾਸਤੇ ਇੱਕ ਪਾਸੇ ਕੁਝ ਜਥੇਬੰਦੀਆਂ ਆਪਣੀਆਂ ਖਨੌਰੀ ਸੰਭੂ ਬਾਰਡਰ ਤੇ ਬੈਠੀਆਂ ਨੇ, ਉਹ ਵੀ ਆਪਣੇ ਕਿਸਾਨਾਂ ਦੇ ਹੱਕਾਂ ਦੀਆਂ ਲੜਾਈਆਂ ਲੜ ਰਹੇ ਨੇ, ਜਿਨ੍ਹਾਂ ਤੇ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਤੇ ਬਹੁਤ ਤਰ੍ਹਾਂ ਦੇ ਕੈਮੀਕਲਾਂ ਦੀਆਂ ਸਪਰੇਹਾਂ ਕਰ ਕਰ ਬੁਛਾੜਾਂ ਮਾਰ ਮਾਰ ਪਾਣੀ ਦੀਆਂ ਉਹਨਾਂ ਦੇ ਉੱਤੇ ਜ਼ੁਲਮ ਜ਼ਬਰ ਕਰ ਰਹੀਆਂ ਨੇ ਸਰਕਾਰਾਂ। ਦੂਏ ਪਾਸੇ ਪੰਜਾਬ ਸਰਕਾਰਾਂ ਨੂੰ ਜਿਹੜੇ ਖਰੜੇ ਨੇ, ਇਹ ਸਾਰੀਆਂ ਸਰਕਾਰਾਂ ਨੂੰ ਮੋਦੀ ਸਰਕਾਰ ਨੇ ਖਰੜੇ ਭੇਜਤੇ, ਪੱਚੀ ਦੇ ਨੰਬਰ ਨੂੰ ਭੇਜੇ ਹੋਏ ਨੇ। ਇਹਨਾਂ ਵਿੱਚ ਪੰਜਾਬ ਸਰਕਾਰਾਂ ਨੂੰ ਜਾਂ ਹੋਰ ਸੂਬੇ ਦੀਆਂ ਸਰਕਾਰਾਂ ਨੂੰ ਇਹ ਦੱਸਿਆ ਵੀ ਇਹਨਾਂ ਦੀ ਜਾਂਚ ਕਰਕੇ ਸਾਨੂੰ ਦੱਸੋ ਵੀ ਇਹ ਕਿਵੇਂ ਨੇ। ਇਹਨਾਂ 'ਚ ਜਿਹੜੀਆਂ ਮੰਡੀਆਂ ਨੇ ਉਹ ਪ੍ਰਾਈਵੇਟ ਕਰ ਰਹੀਆਂ ਨੇ ਸਰਕਾਰਾਂ। ਹੁਣ ਜਿਵੇਂ ਸਾਡੇ ਭਰਪੂਰ ਸਿੰਘ ਜੀ ਦੱਸ ਕੇ ਗਏ ਨੇ ਵੀ ਇਹ ਇਕੱਲਾ ਜ਼ਿਮੀਂਦਾਰ ਨਹੀਂ ਇਹਦੇ 'ਚ ਮਰਦਾ, ਇਹ 'ਚ ਸਾਰੇ ਤਰ੍ਹਾਂ ਦੇ ਲੋਕ, ਜਿਵੇਂ ਦੁਕਾਨਦਾਰ ਨੇ ਮੇਰੇ ਵੀਰ, ਜਿਹੜੇ ਕਹਿੰਦੇ ਨੇ ਵੀ ਇਹ ਕਿਸਾਨਾਂ ਦੀ ਲੜਾਈ ਹੈ ਜਾਂ ਮਜ਼ਦੂਰਾਂ ਦੀ ਲੜਾਈ ਹੈ, ਇਹ ਵੀਰੋ ਇਹ ਸਮੂਹ ਦੀ ਲੜਾਈ ਬਣ ਗਈ ਹੁਣ ਸਾਰਿਆਂ ਦੀ। ਜਿਹੜੇ ਕਿਸਾਨ ਵੀਰ ਨੇ ਕਹਿੰਦੇ ਨੇ ਵੀ ਜਿਹੜੇ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਏਕੜ ਵਾਲੇ ਉਹ ਕਿਸਾਨ ਉਰੇ ਆ ਨਹੀਂ ਰਹੇ, ਉਹ ਕਹਿੰਦੇ ਨੇ ਵੀ ਇਹ ਉੱਥੇ ਕੁਛ ਨਹੀਂ ਹੈਗਾ। ਉਹ ਉਹ ਕਿਸਾਨ ਜ਼ਿਆਦੇ ਰੋਣਗੇ, ਕੰਧਾਂ ਨਾਲ ਟੱਕਰਾਂ ਮਾਰ ਮਾਰ ਰੋਣਗੇ ਜਦੋਂ ਉਹਨਾਂ ਦੀਆਂ ਜ਼ਮੀਨਾਂ ਜ਼ਬਰ ਕਰਕੇ ਇਹ ਕੋਆਪਰੇਟ ਘਰਾਣਿਆਂ ਨੇ ਅਕਵਾਇਰ ਕਰ ਲਈਆਂ। ਵੀਰੋ, ਇਹ ਸਾਰਿਆਂ ਦਾ ਆਪਣਾ ਫਰਜ਼ ਬਣਦਾ, ਸਾਰੇ ਮਜ਼ਦੂਰ, ਕਿਸਾਨ ਤੇ ਦੁਕਾਨਦਾਰ ਵੀਰਾਂ ਦਾ। ਇਹ ਅੱਠ ਤਰੀਕ ਨੂੰ ਹੈ, ਉਹ ਆਪਣਾ ਬੱਸਾਂ ਰਾਹੀਂ ਆਪਣੇ ਸਾਰੇ ਜਿੰਨੇ ਵੀ ਬਲਾਕ ਦੇ ਪਿੰਡ ਨੇ, ਉਹ ਸਾਰਿਆਂ ਨੂੰ ਆਪਾਂ ਅੱਜ ਮੀਟਿੰਗ 'ਚ ਦੱਸਣਾ ਵੀ ਬੱਸਾਂ ਕਰਨੀਆਂ ਨੇ, ਜਿਵੇਂ ਵੱਡੀਆਂ ਬੱਸਾਂ ਜਾਂ ਛੋਟੀਆਂ ਬੱਸਾਂ, ਉਹਨਾਂ ਰਾਹੀਂ ਆਪਾਂ ਵੱਧ ਤੋਂ ਵੱਧ ਇਕੱਠ ਲੈ ਕੇ ਜਾਣਾ। ਇਹ ਸਰਕਾਰ ਨੂੰ ਆਪਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਕਿਸਾਨ ਨੇ, ਜਿਵੇਂ ਪਹਿਲਾਂ ਤਿੰਨ ਤੇਰੇ ਕਾਲੇ ਕਾਨੂੰਨ ਆਪਣੇ ਤੇ ਮੜੇ ਤੇ ਉਹ ਆਪਾਂ ਨੇ ਵਾਪਸ ਕਰਾਏ ਨੇ, ਉਹ ਸਰਕਾਰ ਉਹੀ ਤਿੰਨ ਕਾਲੇ ਕਾਨੂੰਨ ਇਹ ਦੁਬਾਰੇ ਫੇਰ ਆਪਣੇ ਤੇ ਮੜਨ ਜਾ ਰਹੀ ਹੈ। ਹੁਣ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਐ ਨਾ ਸੋਚੋ ਵੀ ਠੰਡ ਹੋ ਗਈ, ਹੁਣ ਆਪਾਂ ਵਿਹਲੇ ਆ, ਮੀਂਹ ਵੀ ਪੈ ਗਿਆ, ਰੱਬ ਨੇ ਵਿਹਲੇ ਕਰਤੇ। ਹੁਣ ਇੱਕ ਮਹੀਨਾ ਆਪਣੇ ਪ੍ਰੋਗਰਾਮ ਬਹੁਤ ਸਖਤ ਨੇ, ਉਹਨਾਂ 'ਚ ਆਪਾਂ ਨੇ ਸਰਕਾਰ ਨੂੰ ਇਹ ਦਿਖਾ ਦੇਣਾ ਵੀ ਕਿਸਾਨ ਮਜ਼ਦੂਰ ਜਿਹੜੇ ਪਹਿਲਾਂ ਵਾਂਗੂ ਇੱਕ ਹੋ ਇੱਕ ਮਿੱਟ ਹੋ ਕੇ ਇਹ ਲੜਾਈ ਲੜ ਰਹੇ ਨੇ। ਸੋ ਇੰਨੀਆਂ ਗੱਲਾਂ ਨਾਲ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਜੀ ਪ੍ਰਧਾਨ ਜੀ ਦਾ। ਸਾਡੇ 'ਚ ਵਾਟਰ ਵਰਕਸ ਵੱਲੋਂ ਵੀ ਯੂਨੀਅਨ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਇੱਥੇ ਆਉਣ ਤੇ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਵੀ ਤੁਹਾਡੇ 'ਚ ਕੋਈ ਬੁਲਾਰਾ ਹੈ ਤਾਂ ਉਹ ਵੀ ਆਪਣੇ ਜਿਹੜੇ ਵਿਚਾਰ ਹੈ ਰੱਖ ਸਕਦਾ ਇੱਥੇ, ਕਿਉਂਕਿ ਆਪਣੀ ਯੂਨੀਅਨ ਜਿਹੜੀ ਉਗਰਾਹਾਂ ਯੂਨੀਅਨ ਹੈ, ਇਹ ਜਿਹੜੀ ਪ੍ਰਾਈਵੇਟੇਸ਼ਨ ਕਰ ਰਹੇ ਨੇ ਸਾਰੇ ਮਹਿਕਮਿਆਂ 'ਚ, ਭਾਵੇਂ ਵਾਟਰ ਵਰਕਸ ਹੈ, ਭਾਵੇਂ ਉਹ ਬਿਜਲੀ ਬੋਰਡ ਹੈ, ਉਹ ਜਿੰਨੇ ਵੀ ਕੱਚੇ ਕਾਮਿਆਂ ਦੇ ਹੱਕ 'ਚ ਲੜਦੀ ਆ ਜਾ ਕੇ, ਤਾਂ ਯੂਨੀਅਨ ਉਹਨਾਂ ਦੇ ਨਾਲ ਖੜਦੀ ਹੈ। ਤਾਂ ਸੋ ਇਹ ਅੱਜ ਆਪਣੇ ਨਾਲ ਖੜੇ ਨੇ, ਸੋ ਇਸ ਕਰਕੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਕ ਹੋਰ ਗੱਲ ਆਮ ਪਿੰਡਾਂ 'ਚ ਚੱਲਦੀ ਆ ਭਰਾਵੋ, ਵੀ ਤੁਸੀਂ ਯਾਰ ਬਾਰਡਰ 'ਤੇ ਨਹੀਂ ਜਾਂਦੇ, ਉੱਥੇ ਨਹੀਂ ਜਾਂਦੇ। ਭਰਾਵੋ, ਕਈ ਵਾਰੀ ਯੂਨੀਅਨ ਦੇ ਕਾਇਦੇ ਕਾਨੂੰਨ ਹੁੰਦੇ ਨੇ, ਸਿਧਾਂਤ ਹੁੰਦੇ ਨੇ, ਪਰ ਕਦੇ ਵੀ ਆਪਣੀ ਜਥੇਬੰਦੀ ਨੇ ਭਾਵੇਂ ਜਦੋਂ ਵੀ ਸ਼ੁਭਕਰਨ ਦੀ ਮੌਤ ਹੋਈ ਆ, ਪਹਿਲਾਂ 'ਚ ਗਏ ਨੇ ਉੱਥੇ, ਤਾਂ ਉਦੋਂ ਵੀ ਆਪਣੇ ਜਿਹੜਾ ਯੂਨੀਅਨ ਨੇ ਰੇਲਾਂ ਰੋਕੀਆਂ ਨੇ ਦੂਏ ਤੀਏ ਦਿਨ, ਤੁਹਾਨੂੰ ਪਤਾ ਹੋਊਗਾ, ਪਰ ਅਸੀਂ ਭੁੱਲ ਜਾਂਦੇ ਹਾਂ। ਉਦੋਂ ਬਾਅਦ ਜਦੋਂ ਪੰਧੇਰ ਸਾਹਿਬ ਨੇ ਸੌ ਸੌ ਦੇ ਜਥੇ ਨੂੰ ਭੇਜਣ ਦਾ ਕਰਿਆ ਵੀ ਤੁਸੀਂ ਟਰੈਕਟਰ ਲੈ ਕੇ ਨਹੀਂ ਆ ਸਕਦੇ, ਸਰਕਾਰ ਨੇ ਕਿਹਾ, ਉਹ ਤੁਰ ਕੇ ਪੈਦਲ ਮਾਰਚ ਕਰਕੇ ਵੀ ਅਸੀਂ ਪਹੁੰਚਾਂਗੇ, ਤਾਂ ਉਹਨਾਂ ਤੇ ਜਿਹੜੀ ਅੰਨ੍ਹੇਵਾਹ ਪਾਣੀ ਦੀਆਂ ਬੁਛਾੜਾਂ ਤੇ ਗੋਲੀਆਂ ਰਬੜ ਦੀਆਂ ਮਾਰੀਆਂ ਗਈਆਂ, ਉਹਨਾਂ ਦੇ ਵਿਰੋਧ 'ਚ ਆਪਾਂ ਨੇ ਦੂਏ ਦਿਨ ਜਿਹੜੇ ਪੁਤਲੇ ਸਾੜੇ ਨੇ। ਸੋ ਉਦੋਂ ਬਾਅਦ ਜਦੋਂ ਫੇਰ ਪ੍ਰੋਗਰਾਮ ਹੋਇਆ ਤੇ ਫੇਰ ਆਪਾਂ ਨੇ ਮੋਟਰਸਾਈਕਲ ਮਾਰਚ ਕੱਢਿਆ। ਭਰਾਵੋ, ਆਪਾਂ ਨਾਲ ਦੀ ਨਾਲ ਐਕਸ਼ਨ ਕਰਦੇ ਹਾਂ ਜਦੋਂ ਵੀ, ਕਿਉਂਕਿ ਇਹ ਸਾਂਝੀਆਂ ਮੰਗਾਂ ਨੇ ਤੇ ਸਾਰੀਆਂ ਜਥੇਬੰਦੀਆਂ ਭਾਵੇਂ ਉਹਨਾਂ ਦੇ ਵਿਚਾਰ ਨਹੀਂ ਮਿਲਦੇ, ਪਰ ਜਦੋਂ ਵੀ ਕੋਈ ਕਿਸੇ ਤੇ ਤਸ਼ੱਦਦ ਹੁੰਦਾ ਤਾਂ ਉਗਰਾਹਾਂ ਯੂਨੀਅਨ ਆਪਦੇ ਐਕਸ਼ਨ ਜਿਹੜੀ ਕਰਦੀ ਹੈ। ਇੱਧਰ ਸਾਡੇ ਦੋ ਵਾਰੀ ਡਾਂਗਾਂ ਫਿਰੀਆਂ ਨੇ ਸਾਡੇ ਤੇ, ਜਦੋਂ ਆਪਾਂ ਨੇ ਇੱਕ ਗੈਸ ਪਾਈਪ ਲਾਈਨ ਨਿਕਲੀ ਹੈ ਇੱਧਰ ਬਠਿੰਡੇ ਕਦੀ।